ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC news ਤੇ ਤੇ ਮੈਂ ਹਾਂ ਤੁਹਾਡੇ ਨਾਲ ਮਨੀਸ਼ ਗਰਗ। ਅੱਜ ਬਠਿੰਡਾ ਪੁੱਜੇ ਹਾਂ ਤਾਂ ਕਿਸਾਨ ਮੇਲੇ ਵਿੱਚ, ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ, ਵੱਖ-ਵੱਖ ਤਰ੍ਹਾਂ ਦੇ ਰੌਣਕ ਮੇਲਾ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ। ਕਿਸਾਨਾਂ ਲਈ ਕਾਫੀ ਜ਼ਿਆਦਾ ਸਟਾਲਾਂ ਵੀ ਅਜਿਹੀਆਂ ਨੇ ਜਿੱਥੋਂ ਕਿਸਾਨਾਂ ਨੂੰ ਬਹੁਤ ਸਾਰੀ ਜਾਣਕਾਰੀ ਮੁਹੱਈਆ ਹੋ ਰਹੀ ਹੈ। ਕਿਸਾਨਾਂ ਨੂੰ ਅੱਗੇ ਵਧਾਉਣ ਲਈ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ। ਉੱਥੇ ਹੀ ਇੱਕ ਸਾਨੂੰ ਵੱਖਰੇ ਕਿਸਾਨ ਵੀ ਮਿਲੇ ਨੇ, ਵੱਖਰੀ ਸਟਾਲ ਵੀ ਮਿਲੀ ਹੈ। ਤੁਹਾਨੂੰ ਮਿਲਾਉਣੇ ਆ ਕਿਸਾਨਾਂ ਨਾਲ ਜਿਨ੍ਹਾਂ ਨੇ ਕੁਲਫੀਆਂ, ਐਕਚੁਅਲੀ ਬੱਚਿਆਂ ਦੀ ਖਾਸ ਪਸੰਦ ਹੁੰਦੀਆਂ ਨੇ ਕੁਲਫੀਆਂ, ਤੇ ਇੱਥੇ ਕੁਲਫੀਆਂ ਲੈ ਕੇ ਆਏ ਨੇ। ਕੁਲਫੀਆਂ ਕਿਸੇ ਦੁੱਧ ਦੀਆਂ ਨਹੀਂ, ਸਗੋਂ ਵੱਖਰੀ ਕਿਸਮ ਦੀਆਂ ਕੁਲਫੀਆਂ ਜਿਹੜੀਆਂ ਇਹ ਲੈ ਕੇ ਆਏ ਨੇ। ਇਹ ਕੁਲਫੀ ਲੈ ਕੇ ਆਏ ਨੇ ਗੰਨੇ ਦੇ ਜੂਸ ਦੀ, ਜੋ ਕਿ ਕਾਫੀ ਹੈਲਦੀ ਦੱਸ ਰਹੇ ਨੇ। ਕਿਸਾਨ ਨੇ, ਦੋ ਦੋਸਤ ਇਕੱਠੇ ਪੜ੍ਹਦੇ ਸੀ, ਪੜ੍ਹਨ ਤੋਂ ਬਾਅਦ ਅਲੱਗ-ਅਲੱਗ ਹੋਏ, ਪਰ ਹੁਣ ਫੇਰ ਆ ਜਿਹੜੇ ਦੋਸਤ ਆ ਜਿਹੜੇ ਇਕੱਠੇ ਹੋ ਗਏ ਨੇ ਤੇ ਗੰਨੇ ਦੀ ਕੁਲਫੀ ਹੈ ਜਿਹੜੀ ਇਹ ਤਿਆਰ ਕਰਦੇ ਨੇ। ਆਪਣੀ ਖੁਦ ਇਹਨਾਂ ਨੇ ਫੈਕਟਰੀ ਲਗਾਈ ਹੋਈ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਸਮਾਨ ਨੇ ਜਿਹੜੇ ਸਿਹਤ ਲਈ ਚੰਗੇ ਨੇ, ਉਹ ਵੀ ਤਿਆਰ ਕਰਦੇ ਨੇ ਖੁਦ ਕਿਸਾਨ ਆ ਜਿਹੜੇ, ਜਿੱਥੇ ਆਪ ਗੰਨਾ ਪੈਦਾ ਕਰਕੇ ਉਸ ਤੋਂ ਬਾਅਦ ਗੰਨੇ ਦੀ ਕੁਲਫੀ ਹੈ ਜਿਹੜੀ ਵੇਚਦੇ ਨੇ। ਡਰਾਈ ਫਰੂਟ ਵੀ ਇਹਦੇ ਵਿੱਚ ਪਾਇਆ ਜਾਂਦਾ। ਕਿਸਾਨ ਨੇ, ਪੂਰੀ ਗੱਲਬਾਤ ਕਰਾਂਗੇ ਕਿਵੇਂ ਇਹਨਾਂ ਨੇ ਇਹ ਪ੍ਰੋਸੈਸ ਸ਼ੁਰੂ ਕੀਤਾ। ਕਿਵੇਂ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਕੁਲਫੀ ਦੇਖਦੇ ਸੀ, ਦੁੱਧ ਦੀ ਹੁੰਦੀ ਸੀ, ਪਾਣੀ ਦਾ ਫਲੇਵਰ ਪਾ ਕੇ ਉਹ ਖੱਟੀਆਂ ਮਿੱਠੀਆਂ ਕੁਲਫੀਆਂ ਖਾਂਦੇ ਸੀ। ਤੁਸੀਂ ਗੰਨੇ ਦੀ ਕਿਵੇਂ ਬਣਾਈ, ਕਿਵੇਂ ਸੋਚਿਆ ਹੈ?
ਅਸੀਂ ਮਤਲਬ ਪਹਿਲਾਂ ਕਾਲਜ ਦੇ ਵਿੱਚ ਪੜ੍ਹਦੇ ਸੀ, ਮੇਰਾ ਰਕੇਸ਼ ਕੁਮਾਰ ਦੋਸਤ ਹੈ, ਤੇ ਜਦੋਂ ਫਿਰ ਅਸੀਂ ਸੋਚਿਆ ਵੀ ਅਸੀਂ ਖੇਤੀ ਦੇ ਜਿਹੜੀ ਆਪਦੀ ਫਸਲ ਦੀ ਆਪ ਮਾਰਕੀਟ ਕਰੀਏ, ਤੇ ਉਸ ਕਨਸੈਪਟ ਨੂੰ ਲੈ ਕੇ ਫਿਰ ਅਸੀਂ ਜਦੋਂ ਪ੍ਰੋਸੈਸਿੰਗ ਬਾਰੇ ਸੋਚਿਆ ਤੇ ਫਿਰ ਮੇਰੀ ਦੁਬਾਰੇ ਬਜਾਜ ਜੀ ਨਾਲ ਮੁਲਾਕਾਤ ਹੋਈ ਤੇ ਅਸੀਂ ਕੋਟਕਪੂਰੇ ਇਹਨਾਂ ਦੇ ਨਾਲ ਇੱਕ ਸੈਟਅਪ ਲਾਇਆ ਛੋਟਾ ਜਿਹਾ। ਉਹਦੇ ਵਿੱਚ ਅਸੀਂ ਗੰਨੇ ਨੂੰ ਮੇਨ ਰੱਖਿਆ ਹੈਗਾ। ਗੰਨੇ ਦੇ ਰਸ ਦੇ ਵਿੱਚ ਡਰਾਈ ਫਰੂਟ ਜਿਵੇਂ ਵੀ ਮਗਜ਼, ਬਦਾਮ, ਸੌਂਫ, ਇਲਾਇਚੀ, ਖਸਖਸ ਅਤੇ ਹੋਰ ਕਈ ਚੀਜ਼ਾਂ ਪਾ ਕੇ ਤੇ ਗੰਨੇ ਦੇ ਵਿੱਚ ਨੈਚੁਰਲ ਤਰੀਕੇ ਨਾਲ ਇਹਨੂੰ ਕੁਲਫੀ ਬਣਾਉਂਦੇ ਆ। ਇਹਦੇ 'ਚ ਅਸੀਂ ਕੋਈ ਵੀ ਬਣਾਵਟੀ ਚੀਜ਼ ਨਹੀਂ ਪਾਉਂਦੇ ਜਿਹੜੀ ਕਿ ਸਿਹਤ ਵਾਸਤੇ ਨੁਕਸਾਨਦਾਇਕ ਹੋਵੇ। ਇਸ ਕਰਕੇ ਇਹ ਕੁਲਫੀ ਜਿਹੜਾ ਵੀ ਬੰਦਾ ਖਾਂਦਾ ਹੈ, ਉਹ ਦੁਬਾਰੇ ਇਹ ਕਹਿ ਨਹੀਂ ਸਕਦਾ ਕਿ ਤੁਹਾਡੀ ਕੁਲਫੀ ਸਵਾਦ ਨਹੀਂ ਲੱਗੀ। ਤੇ ਜ਼ਿਆਦਾ ਜਾਣਕਾਰੀ ਤੁਹਾਨੂੰ ਮੈਨੂਫੈਕਚਰਿੰਗ ਬਾਰੇ ਮੇਰੇ ਦੋਸਤ ਰਕੇਸ਼ ਬਜਾਜ ਜੀ ਦੇਣਗੇ।
ਪਹਿਲਾਂ ਇਕੱਠੇ ਕਿਵੇਂ ਹੋ ਗਏ ਦੋਸਤ? ਸ਼ਾਇਦ ਦੋਵੇਂ ਕਿਸਾਨ ਹੋ ਗਏ, ਇੱਕ ਜੱਟ ਤੇ ਬਾਣੀਏ ਇਕੱਠੇ ਹੋ ਗਏ?
ਨਹੀਂ, ਪਹਿਲਾਂ ਅਸੀਂ ਭਗਤ ਸਿੰਘ ਕਾਲਜ ਕੋਟਕਪੂਰਾ ਦੇ ਵਿੱਚ 87, 86, 87 ਤੱਕ ਪੜ੍ਹਦੇ ਰਹੇ ਹਾਂ। ਉਸ ਤੋਂ ਬਾਅਦ ਮੈਂ ਬਿਜਲੀ ਬੋਰਡ ਦੇ ਵਿੱਚ ਜੌਬ 'ਚ ਚਲਾ ਗਿਆ ਤੇ ਇਹ ਆਪਦੇ ਬਿਜ਼ਨਸ ਦੇ ਵਿੱਚ ਚਲੇ ਗਏ। ਤੇ 2020 ਦੇ ਵਿੱਚ ਫਿਰ ਸਾਡੀ ਦੁਬਾਰੇ WhatsApp ਰਾਹੀਂ ਦੁਬਾਰੇ ਮੁਲਾਕਾਤ ਹੋ ਗਈ ਤੇ ਮੇਰਾ ਇਹਨਾਂ ਨਾਲ ਜਾਣਾ ਆਉਣ ਹੋ ਗਿਆ। ਤੇ ਹੁਣ 2024 ਦੇ ਵਿੱਚ ਅਸੀਂ ਆ ਕੇ ਦੁਬਾਰੇ ਇਹ ਗੰਨੇ ਨੂੰ ਪ੍ਰੋਸੈਸਿੰਗ ਕਰਨ ਦਾ ਕੰਮ ਸ਼ੁਰੂ ਕੀਤਾ ਹੈਗਾ ਤੇ ਅਸੀਂ ਨਾਲ ਦੀ ਨਾਲ ਹੋਰ ਜਿਹੜੇ ਪ੍ਰੋਡਕਟ ਸਾਡੇ ਆਉਂਦੇ ਜਾਣਗੇ, ਅਸੀਂ ਇਹਦੇ ਵਿੱਚ ਐਡ ਕਰਦੇ ਜਾਵਾਂਗੇ।
ਇਹ ਗੰਨੇ ਦੀ ਇਕੱਲੀ ਕੁਲਫੀ ਬਣਾਈ ਹੈ, ਕਾਫੀ ਸਮੱਸਿਆ ਆਉਂਦੀ ਹੈ, ਗੰਨੇ ਦਾ ਭਾਅ ਨਹੀਂ ਮਿਲਦਾ, ਗੰਨਾ ਮਾਰਕੀਟ 'ਚ ਕਈ ਵਾਰ ਵਿਕਦਾ ਨਹੀਂਗਾ, ਉਸ ਨੂੰ ਦੇਖਦੇ ਹੋਏ ਸਿਸਟਮ ਸ਼ੁਰੂ ਕੀਤਾ। ਇਕੱਲੀ ਕੁਲਫੀ ਕੀਤੀ ਹੈ ਜਾਂ ਹੋਰ ਹੀ ਪ੍ਰੋਸੈਸ?
ਨਹੀਂ ਸਰ, ਅਸੀਂ ਇਕੱਲੀ ਗੰਨੇ ਦੀ ਕੁਲਫੀ ਨਹੀਂ ਹੈ, ਨਾਲ ਅਸੀਂ ਜਿਹੜੀ ਹਰਬਲ ਇਮਲੀ ਦੀ ਵੀ ਸਟਾਰਟਿੰਗ ਕੀਤੀ ਹੈ। ਅਸੀਂ ਬੇਸਿਕਲੀ ਉਹਨਾਂ ਫਸਲਾਂ ਨੂੰ ਹੀ ਲੈ ਕੇ ਚੱਲੇ ਹਾਂ ਜਿਨ੍ਹਾਂ ਦਾ ਸਾਨੂੰ ਮਾਰਕੀਟ ਦੇ ਵਿੱਚ ਕਿਸਾਨਾਂ ਨੂੰ ਬਹੁਤ ਘੱਟ ਰੇਟ ਮਿਲਦਾ ਜੀ। ਅਸੀਂ ਉਹਨਾਂ ਨੂੰ ਆਰਗੈਨਿਕ ਬੀਜਣ ਲਈ ਪ੍ਰੋਟੈਕਟ ਕਰਦੇ ਹਾਂ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਨੂੰ ਗੰਨਾ ਜਿਹੜਾ ਹੈਗਾ 4 ਰੁਪਏ 5 ਰੁਪਏ ਨਾ ਦਿਓ, ਸਾਨੂੰ ਸਗੋਂ ਆਰਗੈਨਿਕ ਦੇ ਦਿਓ, ਅਸੀਂ 10 ਰੁਪਏ ਤੁਹਾਡੇ ਤੋਂ ਲਵਾਂਗੇ, ਕਿਉਂਕਿ ਅਸੀਂ ਜਿਹੜਾ ਆਪਦਾ ਸ਼ੇਅਰ ਆ, ਜਿਹੜਾ ਪ੍ਰੋਫਿਟ ਹੈਗਾ, ਅਸੀਂ ਉਹਨਾਂ ਨਾਲ ਡਿਵਾਈਡ ਕਰਦੇ ਹਾਂ ਬਰਾਬਰ, ਤਾਂ ਕਿ ਉਹਨਾਂ ਨੂੰ ਚੰਗਾ ਮੁੱਲ ਮਿਲ ਸਕੇ, ਅਸੀਂ ਲੋਕਾਂ ਨੂੰ ਆਰਗੈਨਿਕ ਚੀਜ਼ਾਂ ਵਧੀਆ ਵਧੀਆ ਰੇਟਾਂ 'ਤੇ ਵਧੀਆ ਚੀਜ਼ ਦੇ ਸਕੀਏ, ਜਿਸ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਜ਼ਰਵੇਟਿਵ ਯੂਜ਼ ਨਹੀਂ ਕਰਦੇ, ਕੋਈ ਐਨਹਾਂਸਰ ਯੂਜ਼ ਨਹੀਂ ਕਰਦੇ, ਕੋਈ ਕਲਰ ਨਹੀਂ ਯੂਜ਼ ਕਰਦੇ। ਓਰੀਜਨਲ ਅਸੀਂ ਪਲਪ ਯੂਜ਼ ਕਰਦੇ ਹਾਂ। ਜੋ ਸਾਨੂੰ ਸੀਜ਼ਨਲ ਫੂਡ ਮਿਲਦਾ ਹੈ, ਜਿੰਨਾ ਵੀ ਸਾਨੂੰ ਉਸ ਟਾਈਮ ਫਲ ਸਬਜ਼ੀਆਂ ਜਿਹੜੇ ਕਿਸਾਨ ਬੀਜਦੇ ਆ, ਸਾਨੂੰ ਦਿੰਦੇ ਆ, ਉਹਨਾਂ ਨੂੰ ਅਸੀਂ ਉਸ ਤਰ੍ਹਾਂ ਹੀ ਪ੍ਰੋਸੈਸ ਕਰਦੇ ਹਾਂ। ਕੁਦਰਤ ਜਿਹੜੇ ਕੁਦਰਤੀ ਰੂਪ 'ਚ ਸਾਨੂੰ ਚੀਜ਼ਾਂ ਮਿਲ ਜਾਂਦੀਆਂ, ਉਹਨਾਂ ਨੂੰ ਅਸੀਂ ਪ੍ਰੋਸੈਸ ਕਰਦੇ ਰਹਿੰਦੇ ਹਾਂ ਜੀ। ਇਹਦੇ ਵਿੱਚ ਉਹਨਾਂ ਤੋਂ ਅਸੀਂ ਅਲੱਗ-ਅਲੱਗ ਚੀਜ਼ਾਂ ਬਣਾ ਕੇ ਅਸੀਂ ਸੇਲ ਕਰ ਦਿੰਦੇ ਹਾਂ। ਇਹਨਾਂ ਨਾਲ ਕੀ ਕਿ ਕਿਸਾਨਾਂ ਨੂੰ ਵੀ ਪੂਰਾ ਰੇਟ ਮਿਲ ਜਾਂਦਾ ਅਤੇ ਸਾਨੂੰ ਵੀ ਅੱਛਾ ਇੱਕ ਮਾਰਜਨ ਮਿਲ ਜਾਂਦਾ ਅਤੇ ਲੋਕਾਂ ਨੂੰ ਖਾਣ ਲਈ ਇੱਕ ਬਹੁਤ ਹੀ ਵਧੀਆ ਚੀਜ਼ਾਂ, ਮਤਲਬ ਕਿ ਵੀ ਕੁਆਲਿਟੀ ਪ੍ਰੋਡਕਟ ਤੁਹਾਨੂੰ ਮਿਲ ਜਾਂਦੇ ਆ ਜੀ।
ਕਿੰਨੇ ਕੁ ਆਰਡਰ ਮਿਲਦੇ ਆ? ਵਿਆਹਾਂ ਬੂਹਾਂ ਦੇ ਮਿਲ ਜਾਂਦੇ ਆ ਜਾਂ ਕਿਤੇ ਹਜੇ?
ਨਹੀਂ, ਹਾਲੇ ਸਾਡੀ ਸਟਾਰਟਿੰਗ ਹੈ ਜੀ। ਅਸੀਂ ਇਸ ਚੀਜ਼ ਨੂੰ ਨਾ ਬੜਾ ਕੌਂਸ਼ੀਅਸ ਲੈ ਕੇ ਚੱਲਦੇ ਹਾਂ ਵੀ ਪਹਿਲਾਂ ਆਪਦੀ ਕੁਆਲਿਟੀ ਮੇਨਟੇਨ ਕਰੀਏ ਅਸੀਂ ਆਪਣੀ। ਅਸੀਂ ਜਦੋਂ ਹੁਣ ਸਾਡੀ ਕੁਆਲਿਟੀ ਮੇਨਟੇਨ ਹੋ ਗਈ, ਅਸੀਂ ਕੀ ਹੈ ਵੀ ਕੋਈ ਸਫਾਈ ਬੰਨੀ ਅਤੇ ਕੁਆਲਿਟੀ ਬੰਨੀ ਅਤੇ ਹਾਈਜੈਨਿਕ ਸਿਸਟਮ ਬੰਨੀ ਜ਼ਿਆਦਾ ਧਿਆਨ ਦਿੰਦੇ ਹਾਂ। ਹਾਲੇ ਅਸੀਂ ਸਾਡਾ ਨਾ ਜ਼ਿਆਦਾ ਸੇਲ ਬੰਨੀ ਓਨਾ ਧਿਆਨ ਨਹੀਂ ਜਿੰਨਾ ਕਿ ਸਾਡਾ ਕੁਆਲਿਟੀ ਬੰਨੀ ਧਿਆਨ ਹੈ। ਜਿੰਨੀ ਕਿ ਸਾਡੀ ਪ੍ਰੋਡਕਸ਼ਨ ਇਸ ਟਾਈਮ ਹੋ ਰਹੀ ਹੈ, ਉਨੀ ਕੁ ਸਾਡੇ ਤੋਂ ਸੇਲ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਜ਼ਿਆਦਾ ਉੱਥੇ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਹੌਲੀ
ਸਰਕਾਰ ਕੋਈ ਕਰਦੀ ਹੈ ਮਦਦ? ਜਿਵੇਂ ਸਰਕਾਰ ਵੀ ਦਾਅਵੇ ਕਰਦੀ ਹੈ ਕਿ ਰਵਾਇਤੀ ਫਸਲਾਂ ਛੱਡ ਦਿਓ, ਹੋਰ ਫਸਲਾਂ ਵੱਲ ਆਓ, ਤੁਸੀਂ ਇਹਨਾਂ ਨੂੰ ਪ੍ਰਫੁੱਲਤ ਕਰ ਰਹੇ ਹੈਗੇ ਹੋ, ਕੋਈ ਸਰਕਾਰ ਕਰਦੀ ਹੈ ਮਦਦ?
ਨਹੀਂ, ਹਾਲੇ ਤੱਕ ਤਾਂ ਸਰਕਾਰ ਵੱਲੋਂ ਕੋਈ ਸਾਨੂੰ ਕੋਈ ਮਦਦ ਨਹੀਂ ਆਈ। ਅਸੀਂ ਆਪਣੇ ਪਰਸਨਲ ਲੈਵਲ 'ਤੇ ਹੀ ਜਿਹੜਾ ਕੁਛ ਕਰਦੇ ਹਾਂ। ਜੇ ਕੋਈ ਸਰਕਾਰ ਆਪਦੇ ਲੈਵਲ 'ਤੇ ਕੁਛ ਕਰੂਗੀ, ਇਨੀਸ਼ੀਏਟਿਵ ਲਊਗੀ, ਤਾਂ ਮੋਸਟ welcome ਜੀ। ਉਹਨਾਂ ਨੂੰ ਵੀ ਫਾਇਦਾ ਹੋਏਗਾ, ਛੋਟੇ ਛੋਟੇ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ, ਸਾਰੀ ਪਬਲਿਕ ਨੂੰ ਵੀ ਫਾਇਦਾ ਹੋਏਗਾ, ਕੋਈ ਚੰਗੀ ਚੀਜ਼ ਮਿਲੇਗੀ। ਕਿਉਂਕਿ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਹੁੰਦੀਆਂ, ਉਹਨਾਂ ਦਾ ਜ਼ਿਆਦਾ ਧਿਆਨ ਪ੍ਰੋਫਿਟ ਵੱਲ ਹੁੰਦਾ, ਉਹਨਾਂ ਦਾ ਇਸ ਚੀਜ਼ ਵੱਲ ਧਿਆਨ ਹੁੰਦਾ ਵੀ ਕੁਆਲਿਟੀ ਮਿਲੇ ਨਾ ਮਿਲੇ, ਪਰ ਤੁਹਾਨੂੰ ਉਹ ਇੱਕ ਪ੍ਰੋਡਕਟ ਜਿਹੜਾ ਚੰਗੇ ਚੰਗੇ ਰੈਪਰ ਲਾ ਕੇ, ਚੰਗੇ ਚੰਗੇ ਵਿੰਡੋ ਡਰੈਸਿੰਗ ਕਰਕੇ ਉਹ ਉਹਨਾਂ ਨੂੰ ਮਾਲ ਨੂੰ ਵੇਚ ਦਿੰਦੇ ਆ। ਪਰ ਸਾਡਾ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ, ਸਾਨੂੰ ਤਾਂ ਇਹ ਵੀ ਸਾਨੂੰ ਓਰੀਜਨਲ ਚੀਜ਼ ਦਿਓ। ਬੇਸ਼ੱਕ ਹੋ ਸਕਦਾ ਵੀ ਇਹਦੀ ਸ਼ੈਲ ਲਾਈਫ ਹੈ ਉਹ ਘੱਟ ਹੋਵੇ, ਕਿਉਂਕਿ ਅਸੀਂ ਇਹ 'ਚ ਕੋਈ ਪ੍ਰੀਜ਼ਰਵੇਟਿਵ ਨਹੀਂ ਪਾਏ। ਪ੍ਰੀਜ਼ਰਵੇਟਿਵ ਪਾ ਕੇ ਇਹਦੀ ਸਾਲ ਲਾਈਫ ਲੈ ਲਓ, 2 ਸਾਲ ਲਾਈਫ ਲੈ ਲਓ, ਅਸੀਂ ਉਹਨਾਂ ਕੋਸ਼ਿਸ਼ਾਂ ਨਹੀਂ ਪਏ। ਸਾਡੀ ਕੋਸ਼ਿਸ਼ ਹੈ ਵੀ ਫਰੈਸ਼ ਜਿੰਨਾ ਬਣਦਾ ਓਨਾ ਸੇਲ ਕਰ ਲੈਂਦੇ ਹਾਂ ਅਸੀਂ। ਜਿੰਨਾ ਕੁ ਸਾਡੇ ਤੋਂ ਇਸ ਟਾਈਮ ਸਮਾਲ ਸਕੇਲ 'ਤੇ ਬਣ ਰਿਹਾ, ਓਨਾ ਕੁ ਅਸੀਂ ਸੇਲ ਹੋ ਜਾਂਦਾ ਸਾਡਾ ਜੀ।
ਆਉਣ ਵਾਲੇ ਸਮੇਂ 'ਚ ਲੱਗਦਾ ਵਧਾਉਂਗੇ ਹੋਰ ਵੀ, ਤਾਂ ਜੋ ਹੋਰ ਕਿਸਾਨ ਵੀ ਆਪਦੇ ਪੈਰਾਂ ਤੇ ਖੜੇ ਹੋ ਸਕਣ?
ਹਾਂਜੀ, ਜੇ ਸਾਨੂੰ, ਹਾਂਜੀ, ਬਿਲਕੁਲ ਬਿਲਕੁਲ ਜੀ। ਕਿਸਾਨਾਂ ਨੂੰ ਵੀ ਅਸੀਂ ਪ੍ਰੋਟੈਕਟ ਕਰ ਰਹੇ ਹਾਂ। ਅਸੀਂ ਗਰੁੱਪ ਬਣਾਇਆ ਆ, ਹੁਣ ਕਿਸਾਨਾਂ ਨੂੰ ਅਸੀਂ ਪ੍ਰੋਟੈਕਟ ਕਰਦੇ ਹਾਂ। ਅਸੀਂ ਕਹਿੰਦੇ ਵੀ ਆਓ ਸਾਡੇ ਨਾਲ ਜੁੜੋ, ਤੁਸੀਂ ਆਪਦੇ ਆਪਦੇ ਪ੍ਰੋਡਕਟ ਵੀ ਜੇ ਤੁਸੀਂ ਬਣਾਉਂਦੇ ਹੋ, ਉਹ ਵੀ ਸਾਨੂੰ ਲਿਆ ਕੇ ਦਿਓ, ਅਸੀਂ ਉਹਨਾਂ ਨੂੰ ਵੀ ਸੇਲ ਕਰਾਂਗੇ ਜਾਂ ਤੁਹਾਡੀ ਹੈਲਪ ਕਰਾਂਗੇ ਵੀ ਤੁਸੀਂ ਸਾਡੇ ਆਨਲਾਈਨ ਆ ਕੇ ਸਾਰੇ ਜੁੜੀਏ ਆਪਾਂ ਇੱਕ ਦੂਜੇ ਨੂੰ, ਤਾਂ ਕਿ ਇੱਕ ਦੂਜੇ ਨੂੰ ਆਪਾਂ ਦੇ ਸਕੀਏ ਮਾਲ।
ਹਰ ਚੀਜ਼ ਜਿਹੜੀ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਹੈ, ਸਰੋਂ ਦਾ ਸਾਗ ਵੀ ਹੈਗਾ, ਇੱਕ ਕਿਸਾਨ ਕਹਿ ਰਿਹਾ ਸਰੋਂ ਦਾ, ਮੈਂ ਕਿਹਾ ਤੁਸੀਂ ਉਹ ਲਿਆਓ, ਅਸੀਂ ਉਹ ਵੀ ਤੁਹਾਡਾ ਸੇਲ ਕਰਾਵਾਂਗੇ। ਉਹ ਵੀ ਸਰ ਗਰੁੱਪ 'ਚ ਪਾਓ, ਜਿਹਨੂੰ ਚੰਗਾ ਆਰਗੈਨਿਕ ਸਰੋਂ ਦਾ ਸਾਗ ਚਾਹੀਦਾ ਉਹ ਵੀ ਆਪਣਾ ਲੈ ਕੇ ਆਵੇ। ਇੱਕ ਬੱਚਾ ਕਹਿ ਰਿਹਾ ਸੀ, ਕਹਿੰਦਾ ਜੀ ਅਸੀਂ ਅੰਜੀਰ ਉਗਾਏ ਆ। ਮੈਂ ਕਿਹਾ ਤੁਸੀਂ ਅੰਜੀਰ ਲਿਆਓ, ਤੁਹਾਡੇ ਅੰਜੀਰ ਵੀ ਵਿਕਵਾਵਾਂਗੇ ਅਸੀਂ। ਇਸ ਤਰ੍ਹਾਂ ਅਸੀਂ ਹਰੇਕ ਜਿਹੜਾ ਬੰਦਾ ਆਉਂਦਾ ਅਸੀਂ welcome ਕਰਦੇ ਹਾਂ ਜੀ ਉਹਨਾਂ ਨੂੰ।
ਬਿਲਕੁਲ, ਮਾਰਕੀਟਿੰਗ ਦੀ ਸਮੱਸਿਆ ਜੋ ਸਭ ਤੋਂ ਵੱਡੀ ਕਿਸਾਨਾਂ ਦੀ ਹੈਗੀ ਹੈ, ਕਿਉਂਕਿ ਕਿਸਾਨ ਹਰ ਇੱਕ ਉਗਾਉਣਾ ਚਾਹੁੰਦੇ ਨੇ, ਉਗਾ ਵੀ ਦਿੰਦੇ ਨੇ, ਪਰ ਉਹਨਾਂ ਨੂੰ ਮਾਰਕੀਟਿੰਗ ਹੈ ਜਿਹੜੀ ਨਹੀਂ ਮਿਲਦੀ। ਪਰ ਇਹਨਾਂ ਕਿਸਾਨਾਂ ਨੇ, ਦੋ ਕਿਸਾਨਾਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਹੈ, ਜਿੱਥੇ ਵੱਖਰੀ ਕੁਲਫੀ ਬਣਾਈ ਹੈ, ਗੰਨੇ ਦੇ ਰਸ ਦੀ ਵੱਖਰੀ ਕੁਲਫੀ ਬਣਾਈ ਹੈ, ਵੱਖਰਾ ਟੇਸਟ ਦਿੱਤਾ ਹੈ, ਉੱਥੇ ਹੀ ਹੋਰਨਾਂ ਕਿਸਾਨਾਂ ਨੂੰ ਵੀ ਇਹ ਉਤਸ਼ਾਹਿਤ ਕਰ ਰਹੇ ਨੇ ਕਿ ਆਰਗੈਨਿਕ ਉਗਾਓ ਤੇ ਉਹਦੀ ਮਾਰਕੀਟਿੰਗ ਆ ਜਿਹੜੀ ਪ੍ਰਬੰਧ ਇਹ ਕਰਨਗੇ, ਚੰਗਾ ਪ੍ਰਬੰਧ ਕਰਨਗੇ ਤੇ ਚੰਗਾ ਉਪਰਾਲਾ। ਪਰ ਇਹਨਾਂ ਨੇ ਕਿਤੇ ਨਾ ਕਿਤੇ ਸਰਕਾਰ ਤੇ ਵੀ ਜ਼ਰੂਰ ਗਿਲਾ ਜ਼ਾਹਿਰ ਕੀਤਾ ਕਿ ਸਰਕਾਰ ਆ ਜਿਹੜੀ ਬੇਸ਼ੱਕ ਦਾਅਵੇ ਜ਼ਰੂਰ ਕਰਦੀ ਹੈ, ਪਰ ਉਹਨਾਂ ਜਿਹੜਾ ਇਨੀਸ਼ੀਏਟਿਵ ਫਾਇਦਾ ਕਿਸਾਨਾਂ ਨੂੰ ਨਹੀਂ ਮਿਲਦਾ। ਮਨੀਸ਼ ਗਰਗ, PTC news, Bathinda.